Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤਾਂ ਇਸ ਵੇਲੇ ਜਿਹੜੇ ਕੈਨੇਡਾ ਦੇ ਪ੍ਰੀਮੀਅਰਸ ਦੀ ਮੀਟਿੰਗ ਚੱਲ ਰਹੀ ਹੈ ਜਿਹੜੀ ਉੱਥੇ, ਤੇ ਉਹਦੇ ਵਿੱਚ ਜਿਹੜੀ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਹੋ ਰਹੀ ਹੈ ਫੈਡਰਲ ਸਰਕਾਰ ਦੇ ਨਾਲ, ਤੇ ਜਿਹੜੀਆਂ ਮਹੱਤਵਪੂਰਨ ਜਿਹੜੀਆਂ ਫਾਈਲਸ ਨੇ, ਹਾਊਸਿੰਗ ਆ, ਸਕੂਲ ਆ, ਉਹਨਾਂ ਦੇ ਇਸ਼ੂਜ਼ ਨੇ, ਕਈ ਉਹਦੇ ਉੱਤੇ ਮੁੱਦੇ ਡਿਸਕਸ ਹੋ ਰਹੇ। ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਕਿ ਇਹਦੇ ਵਿੱਚ ਸਿਕਿਉਰਿਟੀ ਦਾ ਮੁੱਦਾ ਵੀ ਡਿਸਕਸ ਹੋਇਆ ਜਦੋਂ ਦਾ ਉੱਧਰ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਉੱਤੇ ਹਮਲਾ ਹੋਇਆ। ਇਸ ਮਾਮਲੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇਹ ਕਿਹਾ ਵੀ ਆਟਵਾ ਦੇ ਨਾਲ ਕੰਮ ਕਰਨਾ ਜਾਂ ਉਹਨਾਂ ਨੂੰ ਕਿਸੇ ਮਸਲੇ ਬਾਰੇ ਕਹਿਣਾ, ਮਸਲਾ ਜਿਸ ਤਰੀਕੇ ਦੇ ਨਾਲ ਕੋਈ ਇੰਪੋਰਟੈਂਟ ਫਾਈਲਸ ਹੋਣ ਜਾਂ BC ਦੇ ਵਿੱਚ ਜਿਹੜੇ ਸਕੂਲ ਲੰਚ ਦਾ ਮਾਮਲਾ ਹੋਵੇ, ਮਤਲਬ ਹਰ ਉਹ ਕੰਮ ਜਿਹਦੇ ਵਿੱਚ ਇਹ ਇਨਵੋਲਵ ਆ ਆਪਣਾ ਜਿਹੜੇ ਫੈਡਰਲ ਸਰਕਾਰ, ਕਿ ਉਹ ਇੱਦਾਂ ਆ ਕਿ ਵੀ ਆਪਣਾ ਸਿਰ ਕੰਧ 'ਚ ਮਾਰਨ ਵਾਲੀ ਗੱਲ ਆ, ਵੀ ਉੱਥੇ ਅਸਰ ਕੋਈ ਨਹੀਂ ਹੁੰਦਾ ਕਿਸੇ ਤੇ। ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਕਿ "feel like beating our head against a wall", ਇਹ ਬਹੁਤ ਵੱਡੀ ਸਟੇਟਮੈਂਟ ਆ। ਪਹਿਲਾਂ ਵੀ ਉਹ ਕ੍ਰਿਟਿਸਾਈਜ਼ ਕਰਦੇ ਆ ਰਹੇ ਆ ਇਸ ਚੀਜ਼ ਨੂੰ, ਫੈਡਰਲ ਸਰਕਾਰ ਨੂੰ। ਪਿੱਛੇ ਜਿਹੇ ਇਹਨਾਂ ਨੇ ਕਿਹਾ ਸੀ ਕਿ ਸਾਡੇ ਨਾਲ ਪੱਖਪਾਤ ਕੀਤਾ ਜਾ ਰਿਹਾ, ਵੀ ਉਧਰਲੇ ਪਾਸੇ ਇਹ ਸਾਰਾ ਪੈਸਾ ਸਿੱਟੀ ਜਾਂਦੇ ਦੂਜੇ ਅੰਟੈਰੀਓ ਤੇ ਦੂਜੇ ਪ੍ਰੋਵਿੰਸਸ ਦੇ ਉੱਤੇ, ਸਾਨੂੰ ਦਿੰਦੇ ਕੁਛ ਨਹੀਂ। ਹੁਣ ਇਹਨਾਂ ਨੇ ਕਿਹਾ ਵੀ ਇਹ ਕੰਧ 'ਚ ਸਿਰ ਮਾਰਨ ਬਰਾਬਰ ਆ ਉਹਨਾਂ ਦੇ ਨਾਲ ਕੋਈ ਗੱਲਬਾਤ ਕਰਨੀ। 10 ਪ੍ਰੋਵਿੰਸਸ ਦੇ ਤੇ ਤਿੰਨ ਟੈਰੀਟਰੀਜ਼ ਦੇ ਪ੍ਰੀਮੀਅਰ ਹੈਲੀਫੈਕਸ ਦੇ ਵਿੱਚ ਇਕੱਠੇ ਹੋਏ ਆ। 3 ਦਿਨ ਦੀ ਇਹਨਾਂ ਦੀ ਇਸ ਹਫਤੇ ਦੇ ਵਿੱਚ ਇਹ ਕਾਨਫਰੰਸ ਸੀ ਤੇ ਜਿਹਦੇ ਵਿੱਚ ਇਹਨਾਂ ਨੇ ਜਿਹੜੀ ਕਾਉਂਸਲ ਆਫ ਫੈਡਰੇਸ਼ਨ ਹੋਸਟ ਕਰਦੀ ਹੈ ਇਹਨੂੰ ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਟਿਮ ਹਿਊਸਟਨ ਦੁਆਰਾ। ਸੋ ਇਹਦੇ ਵਿੱਚ ਇਹ ਮੁੱਦੇ ਜਿਹੜੇ ਵਿਚਾਰੇ ਜਾ ਰਹੇ ਆ। ਮੰਗਲਵਾਰ ਨੂੰ ਕੱਲ੍ਹ ਪ੍ਰੀਮੀਅਰ ਡੇਵਿਡ ਈਬੀ ਨੇ ਜਿਹੜੇ ਰਿਪੋਰਟਰਸ ਦੇ ਨਾਲ ਗੱਲਬਾਤ ਕੀਤੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਈ ਸਾਲਾਂ ਤੋਂ ਜਿਹੜੀ ਮਤਲਬ ਉਹਨਾਂ ਨੂੰ ਫੈਡਰੇਸ਼ਨ ਆ ਉਹ ਇਕੱਠੀ ਹੋਈ ਆ ਤੇ ਜਿਹੜੇ ਉਹ ਉਹਨਾਂ ਦੇ ਕਾਊਂਟਰ ਪਾਰਟ ਹੈਗੇ ਨੇ, ਉਹਨਾਂ ਨੂੰ ਮੀਟਿੰਗ ਦੇ ਲਈ ਕਿਹਾ ਆ ਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਨਾਲ ਮੀਟਿੰਗ ਜਿਹੜੀ ਆ ਉਹ ਹੋਵੇ। ਜਿਹੜੀ ਉਹ ਕਹਿੰਦੇ ਜਿਹੜੀ ਕਾਲ ਆ ਲਗਾਤਾਰ ਕੰਟੀਨਿਊ ਆ ਕਿ ਤੇ ਇਹ ਅਨਆਨਸਰਡ ਆ, ਤੇ ਉਹ ਕਹਿੰਦੇ ਸਾਨੂੰ ਸਮਝ ਨਹੀਂ ਆਉਂਦਾ ਕਿ ਕਿਉਂ ਇਹ ਸਾਰਾ ਕੁਝ ਹੋ ਰਿਹਾ, ਕਿਉਂਕਿ ਸਾਡਾ ਇਕੱਠੇ ਬਹੁਤ ਸਾਰੇ ਕੰਮ ਆ ਜਿਹੜੇ ਕਰਨ ਵਾਲੇ ਨੇ। ਤੇ ਇਦਾਂ ਦੇ ਸੈਂਟੀਮੈਂਟ ਜਿਹੜੇ ਹਿਊਸਟਨ ਨੇ ਉੱਥੇ ਜਾਰੀ ਕੀਤੇ ਆਪਣੇ ਇਹਦੇ ਵਿੱਚ ਕਿ ਸਾਡਾ ਜਿਹੜਾ ਟਰੂ ਪਾਰਟਨਰਸ਼ਿਪ ਦੇ ਨਾਲ ਇੱਥੇ ਕੰਮਕਾਰ ਕਰਨਾ ਚਾਹੀਦਾ ਆ। ਪ੍ਰੀਮੀਅਰ ਨੇ ਰਿਪੋਰਟਰਸ ਦੇ ਨਾਲ ਗੱਲਬਾਤ ਕੀਤੀ ਤੇ ਉਹਦੇ ਵਿੱਚ ਕਿਹਾ ਕਿ ਜਿਹੜੀਆਂ ਪ੍ਰੋਵਿੰਸਸ ਤੇ ਟੈਰੀਟਰੀਜ਼ ਨੇ, ਇਹ ਬਹੁਤ ਨੇੜਿਓਂ ਜੁੜੀਆਂ ਨੇ, ਆਪਣੇ ਉਹਨਾਂ ਨੂੰ ਸਮਝਦੀਆਂ ਨੇ ਤੇ ਜੁੜੀਆਂ ਨੇ ਜਿਹੜੇ ਰੈਜ਼ੀਡੈਂਟਸ ਦੇ ਨਾਲ, ਉਹਨਾਂ ਦੀਆਂ ਲੋੜਾਂ ਕੀ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਜਿਹੜੇ ਆਟਵਾ ਦੇ ਨਾਲ ਕਲੋਜ਼ਲੀ ਕੰਮ ਕਰਨਾ ਚਾਹੁੰਦੇ ਆ, ਪਰ ਜਿਹੜੇ ਇਹ ਸੰਭਵ ਨਹੀਂ ਹੋ ਰਿਹਾ। ਪ੍ਰੋਵਿੰਸਸ ਤੇ ਟੈਰੀਟਰੀਜ਼, ਉਹ ਕਹਿੰਦੇ ਸਾਨੂੰ ਲੱਗਦਾ ਹੈ ਕਿ ਸਾਡੇ ਕੋਲ ਕੁਝ ਚੀਜ਼ਾਂ ਹੈਗੀਆਂ ਆ ਜਿਹੜੀਆਂ ਉਹਨਾਂ ਦੇ ਨਾਲ ਕਰਨ ਵਾਲੀਆਂ ਆ ਜਾਂ ਜਿਹੜੀਆਂ ਸਾਡੇ ਜਿਹੜੇ ਅਧਿਕਾਰ ਖੇਤਰ ਦੇ ਵਿੱਚ ਨੇ, ਜੂਰਿਸਡਿਕਸ਼ਨਸ ਦੇ ਵਿੱਚ ਹੈਗੀਆਂ, ਤੇ ਬਹੁਤ ਕੁਝ ਕਹਿੰਦੇ ਜਿਹੜੀਆਂ ਉਹਨਾਂ ਦੇ ਨਾਲ ਗੱਲਬਾਤ ਕਰਨ ਵਾਲੀ ਹੈ। ਸੋ ਇਹ ਬਿਆਨ ਕਿਤੇ ਨਾ ਕਿਤੇ ਇੱਕ ਬੜਾ ਮਹੱਤਵਪੂਰਨ ਆ, ਖਾਸ ਕਰਕੇ ਪ੍ਰੀਮੀਅਰ ਡੇਵਿਡ ਈਬੀ ਪਹਿਲਾਂ ਵੀ ਗੱਲਬਾਤ ਕਰਦੇ ਰਹੇ ਆ। ਪ੍ਰੀਮੀਅਰ ਡੇਵਿਡ ਈਬੀ ਪਹਿਲੇ ਪ੍ਰੀਮੀਅਰ ਆ ਜਿਨ੍ਹਾਂ ਨੇ ਬੈਂਕ ਆਫ ਕੈਨੇਡਾ ਦੇ ਗਵਰਨਰ ਨੂੰ ਵੀ ਚਿੱਠੀ ਲਿਖੀ ਸੀ ਕਿ ਤੁਸੀਂ ਹੁਣ ਵਿਆਜ ਦਰਾਂ ਜਿਹੜੀਆਂ ਘਟਾਓ, ਕਿਉਂਕਿ ਲੋਕ ਬਹੁਤ ਤੰਗ ਨੇ। ਪਿੱਛੇ ਜਿਹੇ ਇਹਨਾਂ ਨੇ ਪ੍ਰਧਾਨ ਮੰਤਰੀ ਦੀ ਆਲੋਚਨਾ ਕੀਤੀ ਸੀ ਕਿ ਆਟਵਾ ਬਾਕੀ ਪ੍ਰੋਵਿੰਸ ਨੂੰ ਜ਼ਿਆਦਾ ਪੈਸਾ ਦੇ ਰਿਹਾ, ਸਾਨੂੰ ਘੱਟ ਪੈਸਾ ਦੇ ਰਿਹਾ। ਤੇ ਹੁਣ ਪ੍ਰੀਮੀਅਰ ਦਾ ਇਹ ਕਹਿਣਾ ਵੀ ਆਟਵਾ ਦੇ ਨਾਲ ਕੰਮ ਕਰਨਾ ਕੰਧ 'ਚ ਸਿਰ ਮਾਰਨ ਬਰਾਬਰ, ਆਪਣੇ ਆਪ ਦੇ ਵਿੱਚ ਬਹੁਤ ਇੱਕ ਜਿਹੜੀ ਕੰਟਰੋਵਰਸ਼ੀਅਲ ਸਟੇਟਮੈਂਟ ਆ। ਅਗਲੀ ਗੱਲਬਾਤ ਦੋਸਤੋ, ਭਾਰ ਘਟਾਉਣ ਵਾਲੀਆਂ ਦਵਾਈਆਂ ਬਾਰੇ ਅਸੀਂ ਅਕਸਰ ਹੀ ਗੱਲਬਾਤ ਕਰਦੇ ਹਾਂ। ਇੱਕ BC ਦੇ ਡਾਕਟਰ ਆ, ਉਹ ਪ੍ਰੋਵਿੰਸ ਨੂੰ ਕਹਿ ਰਹੇ ਆ ਕਿ ਤੁਸੀਂ weight management medication ਨੂੰ ਕਵਰ ਕਰੋ ਤਾਂ ਕਿ ਜਿਹੜਾ ਇਸ ਵੇਲੇ ਮਤਲਬ ਕਈ ਤਰ੍ਹਾਂ ਦੇ ਪ੍ਰੋਗਰਾਮ ਚੱਲ ਰਹੇ, ਉਹਨਾਂ ਨੂੰ ਫੇਅਰ ਕੀਤਾ ਜਾ ਸਕੇ। ਡਾਕਟਰ ਅਲੀ ਜ਼ੈਂਟਨਰ ਆ, ਇਹ ਜਿਹੜੇ ਸਪੈਸ਼ਲਿਸਟ ਨੇ ਡਾਇਬਟੀਜ਼ ਦੇ ਤੇ ਓਬੈਸਿਟੀ ਦੇ, ਵੈਨਕੂਵਰ ਬੇਸਡ ਇੱਕ ਜਿਹੜੀ ਰੈਵੋਲੂਸ਼ਨ ਮੈਡੀਕਲ ਕਲੀਨਿਕ ਆ, ਉਹਦੇ ਨਾਲ ਉਹਨਾਂ ਨੇ ਇੱਕ ਪਟੀਸ਼ਨ ਸਟਾਰਟ ਕੀਤੀ ਆ। ਇਸ ਪਟੀਸ਼ਨ ਦੇ ਵਿੱਚ ਮੰਗ ਕਰ ਰਹੇ ਆ ਜਿਹੜੀ ਮੈਡੀਕੇਸ਼ਨ ਜਿਵੇਂ ਸੈਮਾਗਲੂਟਾਈਡ ਆ ਜਾਂ ਜਿਹੜੀ ਹੋਰ ਜਿਹੜੀ ਲੀਰਾਗਲੂਟਾਈਡ ਆ, ਇਹਨੂੰ BC pharma care ਦੇ ਵਿੱਚ ਪਾਇਆ ਜਾਵੇ ਇਸ ਮੈਡੀਕੇਸ਼ਨ ਨੂੰ। ਹੁੰਦਾ ਇਹ ਆ ਕਿ ਜਿਹੜੀਆਂ ਐਂਟੀ ਡਾਇਬਟਿਕ ਇਹ ਦਵਾਈਆਂ ਨੇ ਜਾਂ ਐਂਟੀ ਓਬੈਸਿਟੀ ਡਰੱਗਸ ਨੇ, ਇਹ ਪੇਸ਼ੈਂਟ ਨੂੰ ਮਤਲਬ $450 ਤੱਕ ਕਾਸਟ ਕਰਦੀ ਹੈ ਜੇ ਫਾਰਮਾ ਕੇਅਰ ਦੇ ਵਿੱਚ ਕਵਰ ਨਹੀਂ ਹੁੰਦੀ। ਜੇ ਉਹ ਤੋਂ ਵੀ ਜ਼ਿਆਦਾ ਉਹ ਕਹਿੰਦੇ ਨੁਕਸਾਨ ਇਹ ਆ ਕਿ ਇਹਦੇ ਜਿਹੜੇ ਹੈਲਥ ਪ੍ਰੋਬਲਮਸ ਆ ਤੇ ਪੇਸ਼ੈਂਟ ਜਿਹੜੇ ਆ ਉਹਨਾਂ ਨੂੰ ਓਬੈਸਿਟੀ ਦੇ ਕਾਰਨ ਤੇ ਜਾਂ ਜਿਹੜੀ ਫਿਰ ਟਰੀਟਮੈਂਟ ਚਾਹੀਦੀ ਆ ਉਹਨੂੰ ਐਡਰੈਸ ਕਰਨ ਦੇ ਲਈ ਉਹ ਤੋਂ ਵੱਡੀਆਂ ਪ੍ਰੋਬਲਮਸ ਨੇ। ਤੇ ਇਹਨੂੰ ਮਤਲਬ ਇਹਨੂੰ ਉਹ ਕਿਹਾ ਜਾ ਰਿਹਾ ਕਿ ਡਰੱਗਸ ਨੂੰ ਕਵਰ ਕਰ ਦਿੱਤਾ ਜਾਵੇ। 23% ਜਿਹੜੇ ਅਡਲਟ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਓਬੀਸ ਨੇ, 23% ਮੋਟਾਪੇ ਦਾ ਸ਼ਿਕਾਰ ਨੇ, ਜਿਹੜਾ 2018 ਦਾ ਡਾਟਾ ਸੀਗਾ ਸਟੈਟਿਸਟਿਕਸ ਕੈਨੇਡਾ ਦਾ, ਉਹਦੇ ਅਨੁਸਾਰ। ਪਟੀਸ਼ਨ ਦੇ ਵਿੱਚ ਡਾਕਟਰ ਕਹਿ ਕੀ ਰਹੇ ਆ ਕਿ ਜਿਹੜਾ ਮੋਟਾਪਾ ਆ ਇੱਕ ਡਿਜ਼ੀਜ਼ ਆ, ਨਾ ਕਿ ਇਹ ਪੇਸ਼ੈਂਟ ਦਾ ਫਾਲਟ ਆ, ਕਿ obesity is the disease and not the fault of patient. ਹੁਣ ਇਹ ਆਪਣੇ ਆਪ ਦੇ ਵਿੱਚ ਇਹ ਜਿਹੜੀ ਡਾਕਟਰ ਨੇ ਗੱਲ ਕਹੀ ਆ, ਇਹ ਬਹੁਤ ਮਹੱਤਵਪੂਰਨ ਆ। ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੀ ਇਸ ਵੇਲੇ ਕਰੰਟ ਓਬੈਸਿਟੀ ਟਰੀਟਮੈਂਟ ਆ, ਜਿਹਦੇ ਵਿੱਚ ਡਰੱਗਸ ਨੇ, ਜਿਹਨੂੰ ਕੈਨੇਡਾ ਨੇ ਅਪਰੂਵ ਕੀਤਾ ਆ, ਉਹ ਬਹੁਤ ਇਫੈਕਟਿਵ ਨੇ ਵੀ ਇਹਦੇ ਨਾਲ ਬੰਦਾ ਪਤਲਾ ਹੋ ਸਕਦਾ।
ਉਹ ਦਿਨ ਉਹ ਕਹਿੰਦੇ ਚਲੇ ਗਏ ਕਿ ਜਦੋਂ ਪੇਸ਼ੈਂਟ ਨੂੰ ਇਹ ਦੱਸਣਾ ਕਿ ਆਪਣਾ ਖਿਆਲ ਰੱਖੋ ਸਿਰਫ ਬਸ ਉਹਦੇ ਨਾਲ ਹੀ। ਉਹ ਕਹਿੰਦੇ ਹੁਣ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਟਰੂ ਮੈਡੀਕਲ ਟਰੀਟਮੈਂਟਸ ਕਿਹੜੀਆਂ ਆ, ਸਾਡੇ ਕੋਲ ਉਹਦੀਆਂ ਬਹੁਤ ਇੰਪ੍ਰੈਸਿਵ ਆਊਟਕਮਸ ਨੇ, ਉਹ ਕਹਿੰਦੇ weight loss ਤੋਂ ਬਿਨਾਂ ਵੀ। ਤੇ ਡਾਕਟਰ ਜਿਹੜੀ ਉਹਨਾਂ ਨੇ ਇਹ ਗੱਲ ਐਡ ਕੀਤੀ ਹੈ ਕਿ ਮੋਟਾਪੇ ਦੀਆਂ ਟਰੀਟਮੈਂਟ ਦੇ ਹਾਂ ਪੱਖੀ ਨਤੀਜੇ ਸਾਹਮਣੇ ਆਉਂਦੇ, ਹੈਲਥ ਰਿਸਕ ਘੱਟ ਜਾਂਦੇ ਆ। ਓਬੈਸਿਟੀ ਦੇ ਵਿੱਚ ਰਿਸਕ ਫੈਕਟਰ ਸਭ ਤੋਂ ਵੱਡਾ ਇਹ ਆ, ਜਿਵੇਂ ਡਾਇਬਟੀਜ਼ ਆ, ਹਾਰਟ ਡਿਜ਼ੀਜ਼ ਆ, ਸਟ੍ਰੋਕ ਆ, ਸਲੀਪ ਐਪਨੀਆ ਆ, ਇਹ ਸਾਰਾ ਕੁਛ ਇਹਦੇ ਨਾਲ ਹੁੰਦਾ ਆ। ਤੇ ਇਹਨੂੰ ਜੇ ਹੁਣ ਉਹ ਰੌਲਾ ਇਹ ਆ ਵੀ ਜੇ ਤੁਸੀਂ ਉਹਨੂੰ ਫਾਰਮਾ ਕੇਅਰ ਦੇ ਵਿੱਚ ਜਿਹੜੀ ਓਜ਼ੈਂਪਿਕ ਜਾਂ ਦੂਜੀ ਦਵਾਈ ਆ ਜਿਹੜੀ 450 ਦੇ ਕਰੀਬ ਮਹੀਨੇ ਦੀ ਪੈਂਦੀ ਆ, ਉਹਨੂੰ ਤੁਸੀਂ ਉਹ ਜਿਹੜੇ ਇੰਜੈਕਸ਼ਨ ਨੇ ਉਹਨੂੰ ਕਵਰ ਨਹੀਂ ਕਰਦੇ ਤਾਂ ਹੋਊਗਾ ਕਿ ਬੰਦਾ ਮੋਟਾ ਰਹੂਗਾ, ਤੇ ਜੋ ਮੋਟਾਪੇ ਦਾ ਸ਼ਿਕਾਰ ਹੀ ਰਹਿੰਦਾ ਤੇ ਕੁਦਰਤੀ ਆ ਵੀ ਫਿਰ ਉਹ ਕੱਲ੍ਹ ਨੂੰ ਉਹਨੂੰ ਪ੍ਰੋਬਲਮਸ ਆਉਣਗੀਆਂ, ਹਾਰਟ ਦੇ ਪ੍ਰੋਬਲਮ, ਸਟ੍ਰੋਕ ਜਾਂ ਉਹਦੇ ਸਲੀਪ ਐਪਨੀਆ, ਤੇ ਉਹ ਸਾਰੇ ਦਾ ਬੋਝ ਮੁੜ ਕੇ ਕਿਹਦੇ ਉੱਤੇ ਪੈਣਾ? ਉਹ ਵੀ ਤਾਂ ਸਾਰਾ ਸਿਸਟਮ ਦੇ ਉੱਤੇ ਬੋਝ ਪੈਣਾ। ਉਹ ਕਹਿੰਦੇ ਪਹਿਲਾਂ ਹੀ ਇਹਨੂੰ ਦਵਾਈ ਨੂੰ ਕਵਰ ਕਰ ਦਿਓ ਵੀ ਇਹਦੇ ਨਾਲ ਬਚਾਅ ਹੋ ਸਕਦਾ। ਕਿ ਪਹਿਲਾਂ ਜ਼ਮਾਨਾ ਹੁੰਦਾ ਸੀ ਜਦੋਂ ਬੰਦੇ ਨੂੰ ਕਿਹਾ ਜਾਂਦਾ ਸੀ ਕਿ ਭਾਈ ਆਪਣਾ ਖਾਣਾ ਪੀਣਾ ਘੱਟ ਕਰ, ਸੈਰ ਕਰ ਜਾਂ ਕੁਛ ਕਰ, ਜਿਹੜੀ ਕਿ ਲੋਕਾਂ ਕੋਲ ਹੁੰਦੀ ਨਹੀਂ ਸੀ। ਉਹ ਕਹਿੰਦੇ ਹੁਣ ਜ਼ਮਾਨਾ ਬਦਲ ਗਿਆ, ਦਵਾਈਆਂ ਦੇ ਨਾਲ ਅਸੀਂ ਠੀਕ ਕਰ ਸਕਦੇ ਹਾਂ, ਤੇ ਕਿਉਂ ਨਹੀਂ ਫਿਰ ਇੱਧਰਲੇ ਪਾਸੇ ਜਾਇਆ ਜਾਂਦਾ। ਇਹ ਇਹਨਾਂ ਨੇ ਇੱਕ ਪਟੀਸ਼ਨ ਸ਼ੁਰੂ ਕੀਤੀ ਆ, 1000 ਬੰਦੇ ਨੇ ਉਹ ਕਹਿੰਦੇ ਸਾਈਨ ਕਰ ਦਿੱਤੇ ਆ, ਪਰ ਜਿਹੜਾ ਮਤਲਬ ਇਹ ਭੇਜਣੀ ਆ ਹਜੇ ਉੱਥੇ ਸਰਕਾਰ ਨੂੰ। ਪਰ ਹੋਰ ਵੀ ਬਹੁਤ ਡਾਕਟਰ ਨੇ ਜਿਹੜੇ ਪੇਸ਼ੈਂਟ ਨੇ ਕਈ ਜਿਹੜੇ ਇਹਨੂੰ ਸਾਈਨ ਕਰ ਰਹੇ ਆ, ਤੇ ਉਹ ਵੀ ਇਸ ਪਾਸੇ ਚਾਹੁੰਦੇ ਆ ਕਿ ਕੋਈ ਨਾ ਕੋਈ ਇਸ ਪਾਸੇ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ, ਤੇ ਇਹ ਦਵਾਈ ਜਿਹੜੀ ਆ ਇਨਕਲੂਡ ਹੋ ਜਾਣੀ ਚਾਹੀਦੀ ਫਾਰਮਾ ਕੇਅਰ ਦੇ ਵਿੱਚ, ਜਾਂ ਲੋਕਾਂ ਨੂੰ ਬਈ ਇੰਨੀ ਕੁ ਸਸਤੀ ਦੇ ਦੇਣੀ ਚਾਹੀਦੀ ਆ ਜਾਂ ਇੰਨੀ ਕੁ ਫ੍ਰੀ ਦੇ ਦੇਣੀ ਚਾਹੀਦੀ ਆ ਜਿਹਦੇ ਨਾਲ ਲੋਕ ਜਿਹੜੇ ਆਪਣਾ ਮੋਟਾਪਾ ਘੱਟ ਕਰ ਸਕਣ, ਕਿਉਂਕਿ ਅਲਟੀਮੇਟਲੀ ਇਹਨੇ ਅੱਗੇ ਜਾ ਕੇ ਸਿਸਟਮ ਦੇ ਉੱਤੇ ਬੋਝ ਪਾਉਣਾ ਆ, ਤੇ ਜੇ ਇਹਦੇ ਨਾਲ ਸਮੱਸਿਆ ਹੱਲ ਹੁੰਦੀ ਆ ਤੇ ਇਹਨੂੰ ਇੱਧਰਲੇ ਪਾਸੇ ਲਿਜਾਣ ਦੇ ਬਾਰੇ ਸੋਚਿਆ ਜਾ ਸਕਦਾ ਹੈ। ਇੱਥੇ ਵਰਣਨਯੋਗ ਹੈ ਗੱਲ ਕਿ ਪਿੱਛੇ ਜਿਹੇ ਕੁਛ ਦਵਾਈਆਂ ਸਾਹਮਣੇ, ਵਿਗੋਵੀ ਜਾਂ ਓਜ਼ੈਂਪਿਕ ਇੱਦਾਂ ਦੀਆਂ ਕੁਛ ਦਵਾਈਆਂ ਸਾਹਮਣੇ ਆਈਆਂ, ਇੰਜੈਕਸ਼ਨ ਬੇਸਿਕਲੀ ਜਿਹੜੇ ਸ਼ੂਗਰ ਦੇ ਮਰੀਜ਼ਾਂ ਲਈ ਹੁੰਦੇ ਆ, ਡਾਇਬਟਿਕ ਪੇਸ਼ੈਂਟਸ ਦੇ ਲਈ। ਬਹੁਤ ਸਾਰੇ ਲੋਕਾਂ ਨੇ ਵੈਸੇ ਵੀ ਲਵਾਏ ਆ। ਰਿਪੋਰਟਸ ਜਿਹੜੀਆਂ ਇਹਦੇ ਬਾਰੇ ਹਮੇਸ਼ਾ ਬਦਲਦੀਆਂ ਹੁੰਦੀਆਂ। ਕਦੇ ਤੇ ਇਹ ਰਿਪੋਰਟ ਆਉਂਦੀ ਆ ਵੀ ਜੀ ਇਹ ਤਾਂ ਬਹੁਤ ਇਫੈਕਟਿਵ ਆ, ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼ ਇਹਦੀਆਂ ਜਿਹੜੀਆਂ ਉਹ ਕਰਦੀਆਂ ਐਡ, ਕਦੇ ਕਦੇ ਲੱਗਦਾ ਵੀ ਇਹ ਬਹੁਤ ਇਫੈਕਟਿਵ ਆ, ਇਸ ਕਰਕੇ ਕਿਸੇ ਨੂੰ ਵੀ ਕਰਾ ਲੈਣੀ ਚਾਹੀਦੀ ਆ, ਤੇ ਹੁਣ ਮੋਟੇ ਰਹਿਣ ਵਾਲਾ ਰੌਲਾ ਰੱਪਾ ਹੈ ਨਹੀਂ, ਹੁਣ ਬੰਦੇ ਨੂੰ ਐਵੇਂ ਨਹੀਂ ਤੰਗੀ ਝੱਲਣੀ ਚਾਹੀਦੀ। ਤੇ ਕੁਛ ਰਿਪੋਰਟਸ ਆਉਂਦੀਆਂ ਕਿ ਜੀ ਦੇਖੋ ਕੁਦਰਤੀ ਤਰੀਕਾ ਤੇ ਇੱਕੋ ਹੀ ਹੈ, ਘੱਟ ਖਾਓ ਤੇ ਹਿਲਜੁਲ ਜ਼ਿਆਦਾ ਕਰੋ, ਦੂਜੇ ਸਾਰੇ ਤਰੀਕੇ ਨਕਲੀ ਹੈ ਤੇ ਨਕਲੀਆਂ ਦੇ ਸਾਈਡ ਇਫੈਕਟ ਹੋਣਗੇ, ਇਸ ਕਰਕੇ ਇੱਧਰੋਂ ਪਰੇ ਰਹਿਣਾ ਚਾਹੀਦਾ। ਰਿਪੋਰਟਾਂ ਉਹਦੇ ਬਾਰੇ ਬਦਲਦੀਆਂ ਰਹਿੰਦੀਆਂ, ਪਰ ਬਿਨਾਂ ਸ਼ੱਕ ਇਹ ਦਵਾਈ ਬਹੁਤ ਕਾਰਗਰ ਸਿੱਧ ਹੋ ਰਹੀ ਹੈ, ਤੇ ਹੁਣ ਇਸ ਡਾਕਟਰ ਨੇ ਮੰਗ ਕੀਤੀ ਹੈ ਕਿ ਇਹਨੂੰ ਫਾਰਮਾ ਕੇਅਰ ਦੇ ਵਿੱਚ ਐਡ ਕੀਤਾ ਜਾਵੇ ਤੇ ਲੋਕਾਂ ਦੇ ਜਿਹੜੇ ਖਰਚਾ ਆ ਉਹ ਨਾ ਹੋਵੇ।
ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ public post secondary education institution ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇਹਦੇ ਲਈ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਕਿ ਨੰਬਰ ਆਫ International Students ਜਿਹੜੇ ਉਹਨਾਂ ਨੂੰ 30% ਦੇ ਉੱਤੇ ਕੈਪ ਕਰ ਦਿਓ। ਮਤਲਬ ਇਹ ਆ, ਅੱਗੇ ਕੀ ਹੁੰਦਾ ਸੀ ਯੂਨੀਵਰਸਿਟੀ ਦੇ ਵਿੱਚ, ਮੰਨ ਲਓ ਇੱਕ ਯੂਨੀਵਰਸਿਟੀ ਆ, ਉਹ ਕੀ ਕਰਦੀ ਸੀ, ਕਿਉਂਕਿ ਜਿਹੜੇ International Students ਨੇ ਉਹਨਾਂ ਦੀਆਂ ਫੀਸਾਂ 3 ਗੁਣਾ ਜ਼ਿਆਦਾ ਆ, ਜਿਹਨਾਂ ਦੀਆਂ ਫੀਸਾਂ 3 ਗੁਣਾ ਜ਼ਿਆਦਾ ਆ, ਤਾਂ ਯੂਨੀਵਰਸਿਟੀ ਨੂੰ ਤਾਂ ਫਾਇਦਾ ਇਹੀ ਹੈ ਵੀ ਜੇ 3 ਗੁਣਾ ਜ਼ਿਆਦਾ ਜ਼ਿਆਦਾ ਫੀਸਾਂ ਦੇਣ ਵਾਲੇ ਨਿਆਣੇ ਉੱਥੇ ਆਉਣ, ਵੀ ਜੇ ਇੱਕ ਬੱਚਾ ਜਿੰਨੀ ਫੀਸ ਦੇ ਰਿਹਾ, ਇੱਕ ਬੱਚਾ ਉਹ ਤੋਂ 3 ਗੁਣਾ ਜ਼ਿਆਦਾ ਫੀਸ ਦੇ ਰਿਹਾ। ਹੁਣ ਬਾਕੀ ਸਾਰਾ ਕੁਝ ਤਾਂ ਸੇਮ ਹੀ ਆ ਉੱਥੇ, ਜਿਹੜੇ ਤੁਹਾਡੇ ਪ੍ਰੋਫੈਸਰ ਆ ਉਹਨੂੰ ਵੀ ਉਨਾ ਹੀ ਪੇ ਕੀਤਾ ਜਾ ਰਿਹਾ, ਯੂਨੀਵਰਸਿਟੀ ਦੀ ਬਿਲਡਿੰਗ ਵੀ ਉੱਥੇ ਹੀ ਆ, ਇਨਫਰਾਸਟ੍ਰਕਚਰ ਵੀ ਉੱਥੇ ਹੀ ਆ, ਸਾਰਾ ਕੁਝ ਬਰਾਬਰ ਆ, ਫੀਸ 3 ਗੁਣਾ ਆ ਰਹੀ ਹੈ। ਯੂਨੀਵਰਸਿਟੀ ਕੀ ਕਰਦੀ ਹੈ ਫਿਰ? ਕੋਸ਼ਿਸ਼ ਕਿ ਵੱਧ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟ ਭਰਤੀ ਕਰ ਲਓ, ਵੀ ਆਪਾਂ ਲੋਕਲ ਲੈਣਾ ਹੀ ਕਿਉਂ, ਲਓ ਇੰਟਰਨੈਸ਼ਨਲ ਸਟੂਡੈਂਟ। ਤੇ ਇਸੇ ਤਰ੍ਹਾਂ ਹੀ ਕੁਝ ਯੂਨੀਵਰਸਿਟੀਆਂ ਦੇ ਵਿੱਚ ਹੋਇਆ, ਜਿਹੜਾ ਕਿ ਵਾਧਾ ਵਾਧਾ ਉਹ ਬਹੁਤ 35-36% ਦੇ ਨੇੜੇ ਤੇੜੇ ਇਹ ਅੰਕੜੇ ਜਿਹੜੇ ਆ ਉਹ ਚਲੇ ਗਏ। ਹੁਣ BC ਸਰਕਾਰ ਨੇ ਅੱਜ ਤੋਂ ਇਹ ਕਹਿ ਦਿੱਤਾ ਵੀ ਕੋਈ ਵੀ ਜਿਹੜੀ ਯੂਨੀਵਰਸਿਟੀ ਹੈ ਇੱਥੇ ਦੀ, ਉਹਦੇ ਵਿੱਚ ਪੋਸਟ ਸੈਕੰਡਰੀ ਐਜੂਕੇਸ਼ਨ ਇੰਸਟੀਟਿਊਸ਼ਨ, ਉਹਦੇ ਵਿੱਚ ਤੁਸੀਂ 30% ਤੋਂ ਵੱਧ ਨਹੀਂ ਰੱਖ ਸਕਦੇ। 70 ਨਿਆਣੇ ਇੱਥੇ ਦੇ ਲਓ, 30 ਬਾਹਰਲੇ ਲੈ ਲਓ, ਹਾਲਾਂਕਿ 30 ਵੀ ਬਹੁਤ ਆ। ਸਟੇਟਮੈਂਟ ਜਿਹੜੀ Provincial Ministry of Post Secondary Education ਉਹਨਾਂ ਨੇ ਦਿੱਤੀ ਆ ਐਂਡ ਫਿਊਚਰ ਸਕਿੱਲਸ ਉਹਨਾਂ ਨੇ ਦਿੱਤੀ ਆ, ਉਹ ਕਹਿੰਦੇ ਕਿ ਨਵੀਂ ਲਿਮਿਟ ਦਾ ਮਤਲਬ ਇਹ ਆ ਕਿ International Students ਦੀ ਐਨਰੋਲਮੈਂਟ ਇੰਸਟੀਟਿਊਸ਼ਨ ਦੀ ਅਬਿਲਿਟੀ ਜਿਹੜੀ ਕਿ ਅਪਰੋਪਰੀਏਟ ਸਰਵਿਸਿਜ਼ ਦੇਣੀ ਹੈ, ਉਹਦੇ ਉੱਤੇ ਸਟ੍ਰੇਨ ਨਾ ਪਾਵੇ। ਮਿਨਿਸਟਰੀ ਇਹ ਕਹਿੰਦੀ ਆ ਕਿ ਨਵੀਆਂ ਗਾਈਡਲਾਈਨ ਦੇ ਤਹਿਤ ਜਿਹੜੀਆਂ ਪਬਲਿਕ ਯੂਨੀਵਰਸਿਟੀ ਤੇ ਕਾਲਜਸ ਨੇ, ਉਹਨਾਂ ਨੂੰ ਕਿਹਾ ਤੁਸੀਂ ਜਿਹੜੀ international education strategic plan submit ਕਰਾਓ ਸਰਕਾਰ ਨੂੰ, ਦੱਸੋ ਤੁਸੀਂ ਇਹਦੇ ਬਾਰੇ ਸੋਚਦੇ ਕੀ ਆ ਤੇ ਇਹਨੂੰ ਕਰਦੇ ਕਿੱਦਾਂ। ਪ੍ਰੋਵਿੰਸ ਜਿਹੜਾ ਆ ਉਹ ਮੋਨੀਟਰ ਕਰੂਗਾ ਕਿ ਜਿਹੜਾ ਇਹ ਕੈਪ ਆ ਕੀ ਇਹਨੂੰ ਫੋਲੋ ਕੀਤਾ ਗਿਆ ਜਾਂ ਨਹੀਂ ਫੋਲੋ ਕੀਤਾ ਗਿਆ। ਹੁਣ ਤੁਹਾਨੂੰ ਯਾਦ ਹੋਊਗਾ, ਫੈਡਰਲ ਸਰਕਾਰ ਨੇ ਕਿਹਾ ਸੀ ਵੀ 36% ਘਟਾ ਦੇਣੇ ਇੰਟਰਨੈਸ਼ਨਲ ਸਟੂਡੈਂਟ, ਉਹ ਵੱਖਰੀ ਚੀਜ਼ ਆ। ਉਹ ਤੇ ਉਹਨਾਂ ਨੇ ਫੈਡਰਲ ਲੈਵਲ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਅੰਤਰਰਾਸ਼ਟਰੀ ਸਟੂਡੈਂਟਾਂ ਦੀ ਗਿਣਤੀ ਇੰਨੀ ਘਟਾ ਦੇਣੀ ਹੈ, ਕਿਉਂਕਿ ਪਹਿਲਾਂ ਕੈਪ ਹੀ ਕੋਈ ਨਹੀਂ ਸੀ ਇਹਦੇ ਉੱਤੇ। ਜਿੱਦਾਂ ਵਿਜ਼ਟਰ ਵੀਜ਼ੇ ਦੇ ਉੱਤੇ ਕੈਪ ਨਹੀਂ ਸੀ ਜਾਂ ਦੂਜੇ ਜਿਹੜੇ ਆਪਣਾ ਸੁਪਰ ਵੀਜ਼ਾ, ਇਹਨਾਂ ਦੇ ਉੱਤੇ ਕੈਪ ਹੀ ਕੋਈ ਨਹੀਂ ਸੀ ਵੀ ਕਿੰਨੇ ਸੱਦਣੇ ਆ, ਕਿੰਨੇ ਆਉਣੇ ਆ। PR ਕਰਨ ਦੇ ਉੱਤੇ 5 ਲੱਖ ਦੇ ਨੇੜੇ ਤੇੜੇ ਕੈਪ ਹਮੇਸ਼ਾ ਰਿਹਾ ਕਿ 5 ਲੱਖ ਬੰਦਾ ਪੱਕਾ ਕਰਨਾ। ਇਹਨਾਂ ਚੀਜ਼ਾਂ ਦੇ ਉੱਤੇ ਕੋਈ ਹੈ ਨਹੀਂ ਸੀ। ਹੁਣ ਇਹਨਾਂ ਨੇ ਉਹਨੂੰ ਕੈਪ ਕਰਨਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਕਿਹਾ ਵੀ 36%, ਫੈਡਰਲ ਸਰਕਾਰ ਨੇ ਕਿਹਾ ਘੱਟ ਕਰਨਾ। BC ਨੇ ਹੁਣ ਕਿਹਾ ਵੀ ਸਾਡੀ ਕਿਸੇ ਵੀ ਜਿਹੜੀ ਯੂਨੀਵਰਸਿਟੀ ਆ, ਉਹਦੇ ਵਿੱਚ 30% ਤੋਂ ਉੱਤੇ ਨੰਬਰ ਨਹੀਂ ਜਾਣਾ ਚਾਹੀਦਾ, ਜੋ ਮਰਜ਼ੀ ਹੋ ਜਾਏ। ਹੁਣ ਜਿਵੇਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ UBC ਆ, ਆਪਣੇ ਇੱਥੇ ਸਾਈਮਨ ਫਰੇਜ਼ਰ ਯੂਨੀਵਰਸਿਟੀ ਆ, ਯੂਨੀਵਰਸਿਟੀ ਆਫ ਵਿਕਟੋਰੀਆ ਆ, ਸੋ ਇਹਨਾਂ ਦਾ, ਅੱਛਾ, ਇਹਨਾਂ ਤਿੰਨਾਂ ਯੂਨੀਵਰਸਿਟੀਆਂ ਦੇ ਵਿੱਚ 30% ਤੋਂ ਕਦੇ ਵੀ ਨਹੀਂ ਨਿਆਣੇ ਵਧੇ। ਮਤਲਬ ਜਿਹੜੇ ਬੱਚੇ ਪੜ੍ਹਨ ਵਾਲੇ ਆ, ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਘੱਟ ਜਾਂਦੇ। UBC ਦੇ ਵਿੱਚ 30% ਤੋਂ ਕਦੇ ਵੀ ਨਹੀਂ ਅੰਤਰਰਾਸ਼ਟਰੀ ਵਧੇ, ਇਨਕਲੂਡਿੰਗ ਇੰਡੀਆ, ਚਾਈਨਾ ਜਾਂ ਜਿੱਥੇ ਜਿੱਥੋਂ ਵੀ ਲੋਕ ਪੜ੍ਹਨ ਆਉਂਦੇ ਆ। ਇਹੀ ਹਾਲ ਯੂਨੀਵਰਸਿਟੀ ਆਫ ਵਿਕਟੋਰੀਆ ਦਾ ਤੇ SFU ਦੇ ਵਿੱਚ ਵੀ 30% ਤੱਕ ਕਦੇ ਵੀ ਨਹੀਂ ਗਏ।
ਹੁਣ ਇੱਥੇ ਬਚਦਾ ਕੀ ਹੈ? ਕੁਇੰਟਲਨ ਪੋਲੀਟੈਕਨਿਕ ਯੂਨੀਵਰਸਿਟੀ, ਜਿਹੜੀ ਹੁਣੇ ਯੂਨੀਵਰਸਿਟੀ ਬਣੀ ਹੈ, ਥੋੜ੍ਹੇ ਸਾਲ ਪਹਿਲਾਂ ਪਹਿਲਾਂ ਇਹ ਪੋਲੀਟੈਕਨਿਕ ਕਾਲਜ ਹੁੰਦਾ ਸੀ। ਇਹਨਾਂ ਦੀ ਲਿਮਿਟ ਜਿਹੜੀ ਆ ਇਹ 23-24 ਦੇ ਲਈ 36% ਸੈੱਟ ਕੀਤੀ ਗਈ ਆ। ਹੁਣ 36% ਇਹ ਆ, ਪਰ ਅਫੀਸ਼ੀਅਲ ਚਾਹੀਦੀ 30% ਆ। ਅਫੀਸ਼ੀਅਲ ਜਿਹੜੇ ਇਹ ਕਹਿੰਦੇ ਆ ਕਿ ਸਕੂਲ ਈਅਰ ਫੈਡਰਲ ਸਰਕਾਰ ਨੇ ਜਦੋਂ ਕੈਪ ਕੀਤਾ ਇੰਟਰਨੈਸ਼ਨਲ ਸਟੂਡੈਂਟ ਨੂੰ 3,60,000 ਇਸ ਸਾਲ ਦੇ ਵਿੱਚ 35% ਜਿਹੜੇ ਥੱਲੇ ਕੀਤੇ ਸੀ 2023 ਨਾਲੋਂ, ਤੋਂ ਪਹਿਲਾਂ ਸ਼ੁਰੂ ਹੋ ਗਿਆ ਤੇ ਇਹ ਹੁਣ ਆਪਣੇ ਆਪ ਹੀ ਉੱਥੇ ਆ ਜਾਣੇ ਆ। ਜ਼ੈਨਾ ਮਿਸ਼ੈਲ ਇੱਥੇ ਦੀ ਵਾਈਸ ਪ੍ਰੈਜ਼ੀਡੈਂਟ ਆ, ਉਹਨਾਂ ਨੇ ਆਪਣੀ ਇੱਕ ਸਟੇਟਮੈਂਟ ਦੇ ਵਿੱਚ ਦੱਸਿਆ ਕਿ ਜਿਹੜੀ BC ਸਰਕਾਰ ਦੀਆਂ ਗਾਈਡਲਾਈਨਸ ਆ, ਉਹ ਇਹਨਾਂ ਦੀਆਂ ਐਕਸਪੈਕਟੇਸ਼ਨਸ ਦੇ ਨਾਲ ਅਲਾਈਨ ਕਰਦੀਆਂ। ਪਰ ਯੂਨੀਵਰਸਿਟੀ ਆਫ ਵਿਕਟੋਰੀਆ, SFU, UBC, ਇਹਨਾਂ ਤਿੰਨਾਂ ਦੇ ਵਿੱਚ ਸਮੱਸਿਆ ਨਹੀਂ ਸੀ। 30% ਟੱਪਣ ਵਾਲੀ ਸਮੱਸਿਆ ਇਕੱਲੀ KPU ਦੀ ਆ ਤੇ KPU ਦੇ ਵਿੱਚ ਇਹਨਾਂ ਨੇ ਹੁਣ ਕਹਿ ਦਿੱਤਾ ਵੀ ਸਾਡੇ ਪਹਿਲਾਂ ਹੀ ਸੀਗੀ, ਕਿਉਂਕਿ ਫੈਡਰਲ ਸਰਕਾਰ ਨੇ ਇਹ ਕੈਪ ਉਹਨਾਂ ਨੇ ਕਰ ਦਿੱਤਾ ਜਾਂ ਰਿਡਿਊਸ ਕਰ ਦਿੱਤਾ ਤੇ ਅਸੀਂ ਆਪ ਹੀ ਆਟੋਮੈਟਿਕਲੀ ਜਿਹੜਾ ਉਹ 30% ਤੋਂ ਥੱਲੇ ਵਾਲੀ ਕੈਟਾਗਰੀ ਦੇ ਵਿੱਚ ਆ ਜਾਣਾ ਆ। ਸੋ ਇਹਦਾ ਹੁਣ ਇਹ ਆ ਕਿ ਐਨਰੋਲਮੈਂਟ ਲੈਵਲ ਪੂਰਾ ਰਵੇ, ਲੋਕਲ ਕਮਿਊਨਿਟੀਜ਼ ਦੇ ਉੱਤੇ ਪ੍ਰੈਸ਼ਰ ਨਾ ਪਵੇ। ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਇਹ ਫੈਸਲਾ ਲਿਆ ਗਿਆ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਰਿਪੋਰਟ ਆਈ ਆ ਕਿ ਕੁਝ ਕੈਨੇਡੀਅਨਸ ਆਪਣੇ ਆਪ ਨੂੰ ਫਸੇ ਮਹਿਸੂਸ ਕਰ ਰਹੇ ਆ ਇਸ ਵੇਲੇ ਕਿ ਉਹਨਾਂ ਨੇ ਫੈਮਿਲੀ ਕਦੋਂ ਸਟਾਰਟ ਕਰਨੀ ਆ, ਭਾਵ ਵਿਆਹ ਕਰਾ ਲਿਆ, ਬੱਚੇ ਕਦੋਂ ਪੈਦਾ ਕਰਨੇ ਆ। ਉਹ ਜਾਂ ਦੂਜਾ ਉਹਨਾਂ ਦੀ ਇੱਕ ਤੇ ਇਹ ਆ ਵੀ ਬੱਚੇ ਕਦੋਂ ਪੈਦਾ ਕਰਨੇ, ਦੂਜੀ ਚਿੰਤਾ ਇਹ ਆ ਵੀ ਬੱਚਿਆਂ ਦਾ ਭਵਿੱਖ ਇੱਥੇ ਕੀ ਹੋਣਾ ਕੈਨੇਡਾ ਦੇ ਵਿੱਚ। ਤੇ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਫੈਮਿਲੀ ਪਲੈਨਿੰਗ ਨੂੰ ਡਿਲੇ ਕਿਉਂ ਕਰ ਰਹੇ ਆ ਜਾਂ ਇਹਦੇ ਪਿੱਛੇ ਕੀ ਕਾਰਨ ਆ, ਤੇ ਉਹਨਾਂ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਹਾਇਰ ਕਾਸਟ ਆਫ ਲਿਵਿੰਗ ਜਿਹੜੀ ਇਸ ਵੇਲੇ ਉਹ ਇੱਕ ਵੱਡਾ ਫੈਕਟਰ ਆ ਸਾਰੇ ਕੁਝ ਦੇ ਵਿੱਚ, ਕਿ ਅਸੀਂ ਜਿਹੜੀਆਂ ਆਪਣੀਆਂ ਜਿਹੜੇ ਬੱਚੇ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ ਦੇ ਹੀ ਨਹੀਂ ਸਕਦੇ ਅਸੀਂ, ਪੋਸੀਬਲ ਹੀ ਨਹੀਂ ਸਾਡੇ ਦੇ ਲਈ। ਤੇ ਜਿਹੜੇ ਮਤਲਬ ਕੁਝ ਲੋਕ ਉਹਨਾਂ ਨੇ ਆਪਣੀਆਂ ਜਿਹੜੇ ਚਿੰਤਾਵਾਂ ਸਾਂਝੀਆਂ ਕੀਤੀਆਂ ਆ ਕਿ ਜਿਹੜੀ ਜਿਸ ਬੰਦੇ ਦੀ ਇੱਥੇ ਮਿਲਾ ਕੇ ਲੱਖ ਡਾਲਰ ਤੋਂ ਵੀ ਉੱਤੇ ਜ਼ਿਆਦਾ ਆਮਦਨ ਆ, ਉਹ ਵੀ ਸੋਚ ਰਿਹਾ ਵੀ ਮੈਂ ਬੱਚੇ ਪੈਦਾ ਕਰਾਂ ਜਾਂ ਨਾ ਕਰਾਂ, ਕਿਉਂਕਿ ਸਮੱਸਿਆ ਇਹ ਆ ਕਿ ਜਿਹੜਾ ਦੁਨੀਆ ਉਹ ਕਹਿੰਦੇ ਜਿੱਦਾਂ ਦੀ ਅਸੀਂ ਸੋਚੀ ਸੀ ਇੱਥੇ ਕੈਨੇਡਾ ਦੇ ਵਿੱਚ, ਉੱਦਾਂ ਦੀ ਨਹੀਂ ਆ। ਜਿਹੜੀ ਮਤਲਬ ਉਹਨਾਂ ਨੂੰ ਇੱਕ ਐਜੂਕੇਸ਼ਨ ਚਾਹੀਦੀ ਹੈ, ਚੰਗੀ ਹੈਲਥ ਕੇਅਰ ਚਾਹੀਦਾ, ਸਪੋਰਟਸ ਚਾਹੀਦੀ ਹੈ, ਸੋਸ਼ਲ ਐਕਟੀਵਿਟੀਜ਼ ਚਾਹੀਦੀਆਂ, ਪਰ ਉਹ ਕਹਿੰਦੇ ਇਹ ਗਰੰਟੀ ਨਹੀਂ ਕਰ ਸਕਦੇ ਵੀ ਅਸੀਂ ਬਈ ਮੈਨੂੰ ਇਹ ਨਹੀਂ ਪਤਾ ਵੀ ਸਾਡੇ ਕੋਲ ਘਰ ਵੀ ਲੈ ਹੋਣਾ ਕਿ ਨਹੀਂ ਲੈ ਹੋਣਾ, ਤੇ ਮਤਲਬ ਆਪਣਾ ਭਵਿੱਖ ਜਿਹੜਾ ਉਹ ਬੱਚਿਆਂ ਦਾ ਕਿੱਦਾਂ ਸਪੋਰਟਸ ਦੇ ਵਿੱਚ ਦੇਖ ਸਕਦੇ ਹਾਂ। ਦੇਖੋ, ਜਿਹੜਾ ਬੱਚੇ ਨੂੰ ਸਰਕਾਰ ਉਹਦੇ ਵੱਡੇ ਹੋਣ ਤੱਕ ਪੈਸੇ ਦਿੰਦੀ ਹੈ ਉਹਨੂੰ, ਉਹਦੇ ਜਿੰਨੇ ਕੁ ਬਣਦੇ ਆ ਤੁਹਾਡੀ ਆਮਦਨ ਦੇ ਹਿਸਾਬ ਦੇ ਨਾਲ ਬੱਚਿਆਂ ਨੂੰ ਸਰਕਾਰ ਪੇ ਕਰਦੀ ਹੈ। ਪੜ੍ਹਾਈ ਇੱਥੇ ਫ੍ਰੀ ਆ, ਹਸਪਤਾਲ ਇੱਥੇ ਫ੍ਰੀ ਆ, ਸਮੱਸਿਆ ਕੀ ਹੈ?
ਸਮੱਸਿਆ ਇਹ ਆ ਕਿ ਇੱਕ ਤੇ ਮਾਪਿਆਂ ਕੋਲ ਟਾਈਮ ਹੈ ਨਹੀਂ, ਇੱਕ ਜਣਾ ਨੌਕਰੀ ਨਹੀਂ ਛੱਡ ਸਕਦਾ, ਇਹ ਹੋ ਨਹੀਂ ਸਕਦਾ। ਦੂਜਾ ਇਹ ਆ ਵੀ ਜਿਹੜਾ ਉਹਨਾਂ ਦੀਆਂ ਐਕਟੀਵਿਟੀਜ਼ ਦੀਆਂ ਫੀਸਾਂ ਹੈ, ਸਪੋਰਟਸ ਦੇ ਵਿੱਚ ਜਾਣਾ ਕਿਸੇ ਨੇ, ਮਹਿੰਗੀ ਸਸਤੀ ਖੇਡ ਦੇ ਵਿੱਚ ਜਾਣਾ, ਉੱਥੇ ਸਾਰਾ ਪੇ ਕਰਨਾ ਪੈਣਾ। ਉਹਨੂੰ ਕਿਸੇ ਕਲਚਰਲ ਐਕਟੀਵਿਟੀਜ਼ ਦੇ ਵਿੱਚ ਲੈ ਕੇ ਜਾਣਾ, ਉਹਨੂੰ ਕਿਸੇ ਹੋਰ ਥਾਂ ਦੇ ਉੱਤੇ ਲੈ ਕੇ ਜਾਣਾ, ਉਹਨੂੰ ਪੇ ਕਰਨਾ ਪੈਣਾ। ਉਹ ਪੇ ਹੀ ਨਹੀਂ ਲੋਕਾਂ ਕੋਲ ਹੋ ਰਿਹਾ। ਉਹ ਪੇ ਦਾ ਮਤਲਬ ਇਹ ਵੀ ਆ ਕਿ ਇੱਕ ਬੰਦਾ ਜਿਹੜਾ ਕੰਮ ਕਰ ਰਿਹਾ, ਉਹ ਆਪਣੀ ਨੌਕਰੀ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਸਮਝੌਤਾ ਕਰ ਰਿਹਾ। ਬੱਚੇ ਨੂੰ ਜੇ ਤੇ ਡੇ ਕੇਅਰ 'ਚ ਛੱਡ ਰਿਹਾ, ਉੱਥੇ ਖਰਚਾ ਓਨਾ ਹੈ। ਜੇ ਇੱਕ ਜਣਾ ਘਰ ਬਹਿੰਦਾ ਤੇ ਤੁਹਾਡੀ ਆਮਦਨ ਅੱਧੀ ਰਹਿ ਜਾਂਦੀ ਹੈ। ਮਤਲਬ ਇਹ ਸੋਚਣ ਲਈ ਮਜਬੂਰ ਹੋ ਗਿਆ ਲੋਕ ਵੀ ਬੱਚੇ ਪੈਦਾ ਕਰੀਏ ਜਾਂ ਨਾ ਕਰੀਏ। ਇੱਕ ਬੈੱਡਰੂਮ ਦਾ ਜਿਹੜਾ ਕਿਰਾਇਆ ਆ ਕੈਨੇਡਾ ਦੇ ਵਿੱਚ ਜੂਨ ਦੇ ਵਿੱਚ $1918 ਦੇ ਨੇੜੇ ਤੇੜੇ ਸੀ ਔਰ 8% ਦੇ ਨੇੜੇ 2023 ਨਾਲੋਂ ਉੱਤੇ ਚਲੇ ਗਿਆ। ਦੋ ਬੈੱਡਰੂਮ ਜਿਹੜੀ ਆ ਉਹ $2300 ਦੇ ਨੇੜੇ ਤੇੜੇ ਦੱਸੀ ਜਾ ਰਹੀ ਹੈ ਵੈਨਕੂਵਰ ਦੇ ਵਿੱਚ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀਆਂ ਕੀਮਤਾਂ ਨੇ, ਮਜਬੂਰ ਹੋ ਗਏ ਨੇ ਲੋਕ ਇਹ ਸੋਚਣ ਲਈ ਬੱਚੇ ਪੈਦਾ ਕਰੀਏ ਨਾ ਕਰੀਏ, ਜੇ ਕਰੀਏ ਤਾਂ ਉਹਨਾਂ ਨੂੰ ਕੀ ਚੰਗਾ ਭਵਿੱਖ ਦੇ ਸਕਾਂਗੇ ਜਾਂ ਨਹੀਂ। ਅਗਲੀ ਗੱਲਬਾਤ ਦੋਸਤੋ ਇੱਕ ਓਂਟਾਰੀਓ ਦੇ ਡਰਾਈਵਰ ਦੀ ਆ। ਓਂਟਾਰੀਓ ਦੇ ਡਰਾਈਵਰ ਨੂੰ ਹੈਰਾਨੀ ਹੋਈ ਉਸ ਗੱਲ ਤੋਂ ਜਦੋਂ ਉਹਦੇ ਮੇਲ ਦੇ ਵਿੱਚ ਲੈਟਰ ਇਹ ਆਈ ਵੀ ਤੁਹਾਡਾ ਲਾਇਸੈਂਸ ਸਸਪੈਂਡ ਕਰ ਦਿੱਤਾ ਕਿਉਂਕਿ ਤੁਸੀਂ ਇੱਕ ਟ੍ਰੈਫਿਕ ਟਿਕਟ ਜਿਹੜੀ ਇਸ ਔਰਤ ਨੂੰ 13 ਸਾਲ ਪਹਿਲਾਂ ਦਿੱਤੀ ਗਈ ਸੀ ਉਹ ਪੇ ਨਹੀਂ ਕੀਤੀ। ਉਹ ਕਹਿੰਦੀ ਵੀ ਮੇਰਾ ਡਰਾਈਵਰ ਲਾਇਸੈਂਸ ਸਸਪੈਂਡਡ ਆ ਕਿਉਂਕਿ ਮੈਂ ਅਨਪੇਡ ਇੱਕ ਮੇਰੇ ਕੋਲੇ ਵੀ ਮਤਲਬ ਇੱਕ ਡਰਾਈਵਿੰਗ ਫਾਈਨ ਆ। ਹੁਣ ਮਿਸੀਸਾਗਾ ਦੀ ਰਹਿਣ ਵਾਲੀ ਇਹ ਔਰਤ ਆ, ਉਹਨੇ ਇਹ ਦੱਸਿਆ ਜਿਹੜੀ ਇਹ ਸਾਰੇ ਕੁਛ ਦੇ ਵਿੱਚ ਰੌਲਾ ਕੀ ਪਿਆ ਆ। ਉਹ ਕਹਿੰਦੀ ਵੀ ਮੈਨੂੰ ਇਸ ਟਿਕਟ ਬਾਰੇ ਪਤਾ ਹੀ ਨਹੀਂ ਕਿ ਮੇਰੀ ਜਿਹੜੀ ਇਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਿ ਟਿਕਟ ਮੈਨੂੰ ਮਿਲੀ ਆ 13 ਸਾਲ ਪਹਿਲਾਂ ਅੱਜ ਤੋਂ। ਉਹ ਕਹਿੰਦੇ 10 ਸਾਲ ਦਾ ਮੇਰੇ ਕੋਲ ਸਾਰਾ ਰਿਕਾਰਡ ਹੈਗਾ, ਦੇਖ ਲਓ ਕਿਹੜੀ ਟਿਕਟ ਮਿਲੀ ਆ, ਮੈਂ ਕਦੋਂ ਪੇ ਕੀਤੀ। ਉਹ ਕਹਿੰਦੀ ਮੈਂ ਇਹ ਨਹੀਂ ਕਹਿੰਦੀ ਵੀ 13 ਸਾਲ ਪਹਿਲਾਂ ਮੈਨੂੰ ਟਿਕਟ ਨਹੀਂ ਮਿਲੀ ਹੋਊਗੀ, ਮਿਲੀ ਹੋ ਸਕਦੀ ਆ, ਪਰ ਉਹ ਕਹਿੰਦੀ ਮੈਨੂੰ ਇਸ ਗੱਲ ਦਾ ਇੰਨਾ ਪਤਾ ਵੀ ਮੈਂ ਪੇ ਕਰ ਦਿੱਤੀ ਹੋਣੀ ਆ। ਹੁਣ ਜੇ ਪੇ ਕਰ ਦਿੱਤੀ ਉਹਦੀ ਰਸੀਦ ਦਿਖਾਓ। ਰਸੀਦ ਉਹ ਕਹਿੰਦੇ ਵੀ 10 ਕੁ ਸਾਲਾਂ ਦੀਆਂ ਤਾਂ ਮੇਰੇ ਕੋਲ ਸਾਂਭੀਆਂ ਪਈਆਂ, 13 ਸਾਲਾਂ ਤੋਂ ਪੁਰਾਣੀਆਂ ਹੈ ਨਹੀਂ। ਪਰ ਉਹਦੀ 13 ਸਾਲ ਪੁਰਾਣੀ ਟਿਕਟ ਲਿਆ ਕੇ ਤੇ ਉਹਦਾ ਡਰਾਈਵਿੰਗ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ। ਸੋ ਇਸ ਕਰਕੇ ਜੇ ਕਿਤੇ ਤੁਹਾਡੇ ਕੋਲ ਟਿਕਟ ਰਹਿੰਦੀ, ਆਪਣਾ ਚੈੱਕ ਚੁੱਕ ਕਰਾ ਕੇ ਉਹ ਟਿਕਟ ਪੇ ਜ਼ਰੂਰ ਕਰ ਦਿਓ। ਕਹਿੰਦੀ ਮੈਂ ਡਿਸਪਿਊਟ ਨਹੀਂ ਕਰ ਰਹੀ ਇਸ ਟਿਕਟ ਨੂੰ ਕਿਉਂਕਿ ਟਿਕਟ 2011 ਦੀ ਆ ਤੇ ਉਹ ਕਹਿੰਦੀ ਮੈਨੂੰ ਹੋ ਸਕਦਾ ਮਿਲੀ ਹੋਵੇ ਪਰ ਮੈਂ ਇਹ ਪੇ ਕੀਤੀ ਆ। ਹੁਣ ਉਹਦਾ ਕਹਿਣਾ ਇਹ ਆ ਵੀ ਜਦੋਂ ਤੁਸੀਂ ਮੈਨੂੰ ਟਿਕਟ ਦਿੱਤੀ ਉਹ ਤੋਂ ਬਾਅਦ ਸਰਵਿਸ ਓਂਟਾਰੀਓ ਦੇ ਨਾਲ ਮੇਰਾ ਕਿੰਨੀ ਵਾਰੀ ਵਾਹ ਪਿਆ ਵੀ ਉੱਥੇ ਜਦੋਂ ਕੀ ਉਸ ਵੇਲੇ ਉਹ ਨਹੀਂ ਦੱਸ ਸਕਦੇ ਵੀ ਤੇਰੇ ਕੋਲ ਪੈਂਡਿੰਗ ਪਏ ਆ। ਕਹਿੰਦੀ ਮੈਂ ਆਪਣੇ ਲਾਇਸੈਂਸ ਰੀਨਿਊ ਕਰਾਇਆ, ਡਰਾਈਵਿੰਗ ਲਾਇਸੈਂਸ ਡਰਾਈਵ ਦਾ ਆਪਣੀ ਲਾਇਸੈਂਸ ਪਲੇਟ ਰੀਨਿਊ ਕਰਾਈ ਆ, ਕਿਸੇ ਨੇ ਉਹ ਕਹਿੰਦੀ ਮੈਨੂੰ ਦੱਸਿਆ ਨਹੀਂ ਤੇਰੀ ਟਿਕਟ ਪਈ ਆ ਉੱਥੇ। ਵੀ ਲਾਇਸੈਂਸ ਪਲੇਟ ਰੀਨਿਊ ਕਰਵਾਉਣ ਵੇਲੇ, ਐਡਰੈਸ ਚੇਂਜ ਕਰਨ ਵੇਲੇ, ਉਹ ਕਹਿੰਦੀ 5 ਵਾਰੀ ਮੈਂ ਗਈ ਆ ਇੱਥੇ 13 ਸਾਲਾਂ ਦੇ ਵਿੱਚ ਤੇ ਕਿਸੇ ਨੇ ਮੈਂਸ਼ਨ ਹੀ ਨਹੀਂ ਕੀਤਾ ਵੀ ਤੁਹਾਡੇ ਕੋਲ ਟਿਕਟ ਇਹ ਹੈਗੀ ਆ। ਸੋ ਕਈ ਵਾਰੀ ਇਸ ਤਰੀਕੇ ਨਾਲ ਵੀ ਹੋ ਜਾਂਦਾ। ਆਪਣਾ ਧਿਆਨ ਦੇ ਨਾਲ ਰੈਕੋਰਡ ਵਗੈਰਾ ਚੈੱਕ ਰੱਖੋ, ਕੋਈ ਪੁਰਾਣੀ ਟਿਕਟ ਜਿਹੜੀ ਤੁਹਾਡੀ ਕੋਈ ਵੀ ਡਿਊ ਨਾ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'Channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।